ਪੱਤੇ ਰੱਖੇ ਹੋਏ ਸੀਗੇ, ਆਪਾਂ ਨੇ ਪੁੱਛਿਆ ਤੇ ਇਹ ਕਹਿੰਦੇ ਪਾਨ ਦੇ ਪੱਤੇ ਨੇ ਜਿਹੜੇ ਪਾਨ ਵਗੈਰਾ। ਮੰਨ ਲਓ ਵੀ ਆਪਾਂ ਕਹਿੰਦੇ ਆ ਬਸਤੀ, ਇਹਦੇ ਵਿੱਚ ਇੱਕ ਗੁਰਦੁਆਰਾ ਬਣਿਆ ਹੋਇਆ ਆਪਦਾ ਅਲੱਗ ਤੋਂ, ਔਰ ਬਹੁਤ ਹੀ ਜਿਹੜੇ ਹੈਗੇ ਨੇ ਸਿੱਖ ਭਾਈਚਾਰਾ ਜਿਹੜਾ ਹੈਗਾ ਇੱਥੇ ਵਸਦਾ ਹੈਗਾ।
ਬਾਕੀ ਸਾਕਚੀ ਇੱਥੇ ਦਾ ਸਿਟੀ ਸੈਂਟਰ ਹੈ, ਜਿੱਥੇ ਤੁਹਾਨੂੰ ਹਰ ਚੀਜ਼ ਬਹੁਤ ਈਜ਼ੀਲੀ ਅਵੇਲੇਬਲ ਹੋ ਜਾਊਗੀ, ਖਾਣੇ ਤੋਂ ਲੈ ਕੇ ਅਗਰ ਤੁਸੀਂ ਕੋਈ ਚੀਜ਼ ਪਰਚੇਸ ਕਰਨੀ ਹੈ, ਫਰਨੀਚਰ, ਕੁਝ ਵੀ, ਸਭ ਕੁਝ ਤੁਹਾਨੂੰ ਅਵੇਲੇਬਲ ਹੈ।
ਹਾਂਜੀ ਦੋਸਤੋ, ਇੱਥੇ ਬਹੁਤ ਸਾਰੀਆਂ ਜਿਹੜੀਆਂ ਮਾਰਕੀਟਾਂ ਬਣੀਆਂ ਹੋਈਆਂ ਨੇ। ਹੁਣ ਸਭ ਤੋਂ ਪਹਿਲਾਂ ਆਪਾਂ ਸਾਕਚੀ ਮਾਰਕੀਟ ਦੇ ਵਿੱਚ ਆਏ ਹਾਂ।
ਇਹ ਜਮਸ਼ੇਦਪੁਰ ਦੀ ਸਭ ਤੋਂ ਵੱਡੀ ਔਰ ਮੇਨ ਮਾਰਕੀਟ ਹੈ।
ਤੇ ਹਾਂ, ਸਾਕਚੀ ਮਾਰਕੀਟ ਦੇ ਵਿੱਚ ਤੁਹਾਨੂੰ ਲੈ ਕੇ ਚੱਲਾਂਗੇ ਔਰ ਉੱਥੇ ਘੁਮਾਵਾਂਗੇ ਕਿ ਕਿਵੇਂ ਦਾ ਬਾਜ਼ਾਰ ਹੈ, ਕੀ ਕੁਝ ਜਿਹੜਾ ਜਿਹੜਾ ਇਹ ਆਪਾਂ ਨੂੰ ਚੀਜ਼ਾਂ ਦਾ ਬਦਲਾਅ ਮਿਲਿਆ ਪੰਜਾਬ ਤੋਂ ਹੁਣ ਤੱਕ ਦਾ, ਸਾਰਾ ਕੁਝ ਦਿਖਾਵਾਂਗੇ। ਆਪਾਂ ਵੀਡੀਓ ਦੇ ਨਾਲ ਜੁੜੇ ਰਹੋ। ਮੋਟਰਸਾਈਕਲ ਨੂੰ ਆਪਾਂ ਪਾਰਕਿੰਗ ਦੇ ਵਿੱਚ ਲਗਾ ਦਿੱਤਾ ਤੇ ਹੁਣ ਅੰਦਰ ਜਾ ਕੇ ਬਾਜ਼ਾਰ ਘੁੰਮਦੇ ਹਾਂ। ਸਭ ਤੋਂ ਪਹਿਲਾਂ ਬਾਜ਼ਾਰ ਦੇ ਵਿੱਚ ਐਂਟਰੈਂਸ ਤੇ ਹੁੰਦੇ ਸਾਰ ਜਿਵੇਂ ਆਪਣੇ ਮਿਲਦਾ ਆ, ਬਾਕੀ ਸਾਰਾ ਕੁਝ ਯੂਨੀਕ ਨਹੀਂ ਆ, ਕੁਝ ਖਾਸ ਵੀ ਨਹੀਂ ਆ। ਹਰੇਕ ਮਾਰਕੀਟ ਇੱਕ ਵਰਗੀ ਹੁੰਦੀ ਆ, ਹਰੇਕ ਇੱਕ ਵਰਗੀਆਂ ਚੀਜ਼ਾਂ ਹੁੰਦੀਆਂ ਨੇ। ਬਾਕੀ ਦੇਖਦੇ ਆ, ਜਿਹੜੀ ਵੀ ਯੂਨੀਕ ਚੀਜ਼ ਹੁੰਦੀ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਅਸੀਂ। ਇਸ ਸ਼ਹਿਰ ਦੇ ਵਿੱਚ ਜਿਹੜੀ ਜ਼ਿਆਦਾਤਰ ਆਬਾਦੀ ਆ ਉਹ ਮੰਨ ਲਓ ਹਿੰਦੂਆਂ ਦੀ ਆ, ਲੇਕਿਨ ਮੁਸਲਿਮ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਰਹਿੰਦੇ ਆ। ਮੰਨ ਲਓ ਜ਼ਿਆਦਾਤਰ ਜਿਹੜੇ ਮੁਸਲਿਮ ਕਲਚਰ ਦੇ ਅਕੋਰਡਿੰਗ, ਰਿਲੀਜਨ ਦੇ ਅਕੋਰਡਿੰਗ ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਮਿਲ ਜਾਣਗੀਆਂ ਆਸਾਨੀ ਨਾਲ। ਇੱਧਰ ਵਾਲੀ ਸਾਈਡ ਦੇਖੋ, ਆ ਪੱਤੇ ਰੱਖੇ ਹੋਏ ਸੀਗੇ, ਆਪਾਂ ਨੇ ਪੁੱਛਿਆ ਤੇ ਇਹ ਕਹਿੰਦੇ ਪਾਨ ਦੇ ਪੱਤੇ ਨੇ, ਜਿਹੜੇ ਪਾਨ ਵਗੈਰਾ ਖਾਂਦੇ ਨੇ ਲੋਕ, ਐ ਪੱਤੇ ਵੀ ਇੱਧਰ ਵਿਕਦੇ ਨੇ।
ਇਹ ਕੁਝ ਕੁ ਸਬਜ਼ੀਆਂ ਨੇਗੀਆਂ ਜਿਹੜੀਆਂ ਆਪਣੇ ਉੱਧਰ ਬਿਲਕੁਲ ਨਹੀਂ ਮਿਲਦੀਆਂ। ਇਹਨਾਂ ਨੂੰ ਤਾਂ ਕੁੰਦਰੂ ਕਹਿੰਦੇ ਨੇ, ਇਹਨਾਂ ਨੂੰ ਪਰਵਲ। ਇਹ ਸ਼ਾਇਦ ਤੁਸੀਂ ਪੰਜਾਬ ਵਿੱਚ ਕਿਸੇ ਕਿਸੇ ਵਿੱਚ ਦੇਖਿਆ ਵੀ ਹੋਣਾ। ਔਰ ਇਹਨਾਂ ਨੂੰ ਕਹਿੰਦੇ ਕੱਚੂ।
ਹਾਂਜੀ, ਕਮਲ ਨੂੰ ਜਿਹੜਾ ਗੋਲਗੱਪਿਆਂ ਦਾ ਨਸ਼ਾ ਆ ਉਹ ਇੱਥੋਂ ਹੀ ਲੱਗਿਆ ਆ। ਇਸ ਸ਼ਹਿਰ ਦੇ ਵਿੱਚ ਗੋਲਗੱਪੇ ਜਿਹੜੇ ਹੈਗੇ ਆ ਬਹੁਤ ਫੇਮਸ ਨੇ ਔਰ ਬਹੁਤ ਹੀ ਜ਼ਿਆਦਾ ਵੱਖਰੇ ਤਰੀਕੇ ਨਾਲ ਬਣਾਏ ਜਾਂਦੇ ਨੇ। ਆਪਣੇ ਜਿਹੜੇ ਹੈਗੇ ਆ ਉੱਧਰ ਵੱਖਰੇ ਤਰੀਕੇ ਨਾਲ, ਇੱਧਰ ਤੇ ਬਿਲਕੁਲ ਜਿਹੜਾ ਵੱਖਰੇ ਤਰੀਕੇ ਨਾਲ ਬਣਾਏ ਜਾਂਦੇ ਨੇ। ਔਰ ਸੂਜੀ ਵਾਲੇ ਗੋਲਗੱਪੇ ਇੱਧਰ ਵੀ ਜ਼ਿਆਦਾ ਜਿਹੜੇ ਹੈਗੇ ਆਟੇ ਵਾਲੇ ਗੋਲਗੱਪੇ ਮਿਲਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਗੋਲਗੱਪੇ ਆ।
ਔਰ ਸਭ ਤੋਂ ਇੰਪੋਰਟੈਂਟ ਗੱਲ, ਜਿਹੜੇ ਇੱਥੇ ਗੋਲ ਗੱਪੇ ਹੁੰਦੇ ਨੇ ਉਹ ਸਾਨੂੰ ਬਿਲਕੁਲ ਨੈਚੁਰਲੀ ਖਵਾਏ ਜਾਂਦੇ ਨੇ ਪੱਤੇ ਦੇ ਵਿੱਚ।
ਹਾਂ, ਇਦਾਂ ਪੱਤੇ ਦੇ ਵਿੱਚ ਰੱਖ ਕੇ ਜਿਹੜੇ ਗੋਲਗੱਪੇ ਇੱਧਰ ਖਵਾਏ ਜਾਂਦੇ ਆ, ਜੋ ਕਿ ਬਹੁਤ ਹੀ ਯੂਨੀਕ ਜਿਹੀ ਗੱਲ ਆ। ਔਰ ਇੱਧਰ ਇਮਲੀ ਵਗੈਰਾ ਰੱਖੀ ਹੋਈ ਆ, ਪੂਰੇ ਖੱਟੇ ਕਰਕੇ ਵਧੀਆ ਤਰੀਕੇ ਨਾਲ ਜਿਹੜੇ ਹੈਗੇ ਗੋਲਗੱਪੇ ਖਵਾਏ ਜਾਂਦੇ ਆ। ਬਹੁਤ ਟੇਸਟੀ ਨੇ, ਇਹਦਾ ਯੂਨੀਕ ਟੇਸਟ ਆ ਬਹੁਤ ਵੱਖਰਾ।
ਬਹੁਤ ਅੱਛਾ।
हाँ जी, नमस्ते अंकल जी।
नमस्ते।
आपके गोलगप्पे तो बहुत टेस्टी थे। सबसे पहले कि बहुत ही अलग सा टेस्ट है इसका, क्योंकि हमारे पंजाब में ऐसे नहीं बनते।
हाँ,
तो आप कैसे बनाते हैं, कौन कौन सी चीज़ें इसमें डालते हैं, आप प्लीज़ बता सकते हैं?
हम आटा, सूजी और मैदा डाल के बनाते हैं।
हाँ। ओके, तो जो मसाले में क्या क्या रहता है अंकल, ये आप मसाला डालते थे?
धनिया, धनिया गुंडा, मिर्चा, मिर्चा, हरा मिर्चा, मसाला सब मिला के बनाते हैं।
अच्छा। ओके, ठीक ठीक है। और ये क्या चीज़ है अंकल जी?
इमली है।
ये इमली है ना? ये इसी से मतलब जो टेस्ट है इसी से बनता है।
हाँ, ये दही है। हाँ, ये वाला इमली यहीं पे मिलता है, पंजाब में वाइट इमली मिलता है।
ठीक है ठीक है। तो 10 के आप कितने देते हैं?
10 का 3 दे रहा है।
10 के 3 है, मतलब हमारे भी 3 है, लेकिन हमारे सिंपल मिलते हैं वहाँ।
हाँ, और इससे हम गोलगप्पा से हम अपना बच्चा उच्चा पढ़ाए हैं।
अच्छा।
लड़की का शादी।
ਦੇਖਣ ਨੂੰ ਮਿਲ ਜਾਣਗੇ। ਇਹ ਝਾਲ ਮੁੜੀ ਵਗੈਰਾ ਜਿਹੜੀ ਇੱਥੋਂ ਦੀ ਫੇਮਸ ਹੈ, ਇਹ ਵੇਚਦੇ ਨੇ। ਆਪਾਂ ਖਾਵਾਂਗੇ ਵੀ ਅੱਗੇ। ਹਜੇ ਤਾਂ ਆਪਾਂ ਚੱਲੇ ਹਾਂ ਕਿਉਂਕਿ ਹਨੇਰਾ ਹੋਣ ਵਾਲਾ, ਇਸ ਕਰਕੇ ਮੌਸਮ ਵੀ ਖਰਾਬ ਆ ਤੇ ਆਪਾਂ ਕੁਛ ਨਾ ਕੁਛ ਜਿਹਨਾਂ ਦਿਖਾ ਪਾਏ। ਦੇਖਦੇ ਹਾਂ। ਇੱਧਰ ਸੋਡਾ ਸੈਂਟਰ ਹੈ, ਜਿਹਨੂੰ ਆਪਾਂ ਗੋਲੀ ਵਾਲਾ ਬੱਤਾ ਵੀ ਕਹਿੰਦੇ ਆ।
ਇਹ ਹੈਗੇ ਜੀ ਬਿਹਾਰ ਦੀ ਫੇਮਸ ਡਿਸ਼ ਲਿੱਟੀ ਚੋਖਾ। ਇਹ ਲਿੱਟੀ ਬਣਦੀ ਹੈ ਇਦਾਂ ਤੇ ਬਹੁਤ ਜ਼ਿਆਦਾ ਟੇਸਟੀ ਹੈ। ਇੱਧਰ ਰੇਟ ਲਿਖਿਆ ਹੋਇਆ ਇਹਦਾ।
ਬਾਕੀ ਜਮਸ਼ੇਦਪੁਰ ਦੀ ਸਭ ਤੋਂ ਵੱਡੀ ਖਾਸੀਅਤ ਇਹੀ ਹੈ ਕਿ ਇੱਥੇ ਸਾਰੇ ਕਲਚਰ ਮਿਲ ਕੇ ਰਹਿੰਦੇ ਨੇ। ਕਦੇ ਕੋਈ ਕਨਫਲਿਕਟ, ਕੋਈ ਲੜਾਈ ਝਗੜਾ ਇੱਧਰ ਬਹੁਤ ਬਹੁਤ ਹੀ ਰੇਅਰ ਦੇਖਣ ਨੂੰ ਮਿਲਦਾ ਹੈ।
ਇੱਧਰ ਚਾਟ ਵਗੈਰਾ ਵੀ ਕਾਫੀ ਯੂਨੀਕ ਹੈ, ਬਹੁਤ ਟੇਸਟੀ ਬਣਾਉਂਦੇ ਨੇ। ਇੱਧਰ ਵਾਲੀ ਸਾਈਡ ਇਹ ਇੱਧਰ ਫਲ ਲੱਗੇ ਹੋਏ ਨੇ, ਆਈਸ ਐਪਲ ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆ, ਉਹ ਫਲ ਆ ਤੇ ਕਾਫੀ ਠੰਡਾ ਹੁੰਦਾ ਕਹਿੰਦੇ ਇਹ। ਇਹ ਵੀ ਆਪਾਂ ਪਹਿਲੀ ਵਾਰ ਦੇਖਿਆ ਹੈਗਾ।
ਇਹ ਆਪਣੇ ਉਧਰ ਦੇਖਣ ਨੂੰ ਨਹੀਂ ਮਿਲਦੇ ਐਕਚੁਅਲੀ, ਇਹ ਥੋੜੇ ਜਿਹੇ ਅਸੀਂ ਕਹਿ ਸਕਦੇ ਹਾਂ ਵੀ ਜੰਗਲੀ ਫਰੂਟ ਹੈ, ਵਾਈਲਡ ਫਰੂਟਸ ਨੇ।
ਮੌਸਮ ਦੇ ਹਿਸਾਬ ਨਾਲ, ਹਾਂ। ਹਾਂਜੀ, ਇਹ ਜ਼ਿਆਦਾਤਰ ਜੰਗਲ ਦੇ ਵਿੱਚ ਪਾਇਆ ਜਾਂਦਾ ਤੇ ਆਪਣੇ ਆਮ ਨਹੀਂ ਇਹ ਉਗਦਾ ਹੈਗਾ। ਤੇ ਇਹਦੇ ਪੱਤੇ ਪਏ ਨੇ ਇੱਧਰ ਵਾਲੀ ਸਾਈਡ। ਹਾਂਜੀ, ਇਹ ਸੀ ਸਾਕਸ਼ੀ ਮਾਰਕੀਟ ਤੇ ਆਪਾਂ ਤੁਹਾਨੂੰ ਸਾਕਸ਼ੀ ਮਾਰਕੀਟ ਘੁੰਮ ਕੇ ਆਏ, ਜਿਹੜੀਆਂ ਚੀਜ਼ਾਂ ਤੁਸੀਂ ਦੇਖੀਆਂ ਸਾਕਸ਼ੀ ਮਾਰਕੀਟ ਦੀਆਂ ਸੀਗੀਆਂ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਹੋਰ ਜਿਹੜਾ ਸ਼ਹਿਰ ਦੇ ਵੱਖਰੇ ਵੱਖਰੇ ਕੋਨੇ ਨੇ ਉਹ ਦਿਖਾਵਾਂਗੇ ਤੁਹਾਨੂੰ। ਤੇ ਗਰਮੀ ਬਾਕੀ ਬਹੁਤ ਜ਼ਿਆਦਾ ਆ।
ਬਾਕੀ ਹਜੇ ਗਰਮੀ ਨਾਲ ਬਿਲਕੁਲ ਅਸੀਂ ਬੇਹਾਲ ਆ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ।
ਹਾਂਜੀ, ਗਰਮੀ ਬਹੁਤ ਜ਼ਿਆਦਾ ਆ, ਇਸ ਕਰਕੇ ਆਪਾਂ
ਇਸ ਕਰਕੇ ਚੱਲਣ ਫਿਰਨ ਚ ਸਵੈਟ ਜ਼ਿਆਦਾ ਆ ਰਿਹਾ।
ਹਾਂ, ਵੈਸੇ ਤੇ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ। ਤੇ ਬਾਕੀ ਜੇ ਸ਼ਹਿਰ ਦੇ ਬਾਕੀ ਦੇ ਕੋਨੇ ਨੇ ਉਹ ਆਪਾਂ ਘੁੰਮਾਂਗੇ। ਤੇ ਇੱਧਰ ਸਰਦਾਰ ਜੀ ਖੜੇ ਨੇ ਇੱਕ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਸਭ ਵਧੀਆ।
ਅੱਛਾ, ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਹੋ?
ਹਾਂ, ਇੱਥੇ ਹੀ ਬੁਈਆੜੀ।
ਅੱਛਾ, ਆਪਣੇ ਅਸੀਂ ਐਕਚੁਅਲੀ ਪੰਜਾਬ ਤੋਂ ਆਏ ਹਾਂ।
ਹਾਂਜੀ।
ਤੇ ਮੰਨ ਲਓ ਵੀ ਇੱਥੇ ਪੰਜਾਬੀ ਬਹੁਤ ਜ਼ਿਆਦਾ ਨੇ, ਇਹਦਾ ਮੰਨ ਲਓ ਕੀ ਕਾਰਨ ਹੈ? ਤੇ ਪੰਜਾਬੀ ਉਰੇ ਮੰਨ ਲਓ ਇੱਧਰ ਪੰਜਾਬ ਤੋਂ ਸ਼ਿਫਟ ਹੋਏ ਨੇ ਜਾਂ ਫਿਰ ਪਹਿਲਾਂ ਤੋਂ ਹੀ ਰਹਿੰਦੇ ਆ ਇੱਥੇ?
ਉਹ ਤਾਂ ਮੈਨੂੰ ਵੀ ਨਹੀਂ ਪਤਾ ਵੀਰ ਜੀ।
ਅੱਛਾ, ਤੁਸੀਂ ਮੰਨ ਲਓ ਇੱਥੇ ਦੀ ਬਰਥ ਹੈਗਾ ਤੁਹਾਡਾ?
ਹਾਂਜੀ, ਮੇਰਾ ਇੱਥੇ ਹੀ ਬਰਥ ਹੈ।
ਓਕੇ, ਮੰਨ ਲਓ ਵੈਸੇ ਤਾਂ ਇੱਥੇ ਮੰਨ ਲਓ ਅਸੀਂ ਜਿਸ ਜਿਸ ਹਿਸਾਬ ਨਾਲ ਇੱਕ ਦੂਜੇ ਦੋ ਬੰਦੇ ਨਾਲ ਹੋਰ ਗੱਲ ਕੀਤੀ ਆ, ਉਹ ਕਹਿੰਦੇ ਨੇ ਵੀ ਟਾਟਾ ਕੰਪਨੀ ਜਿਹੜੀ ਹੈਗੀ ਆ, ਉਹਦੇ ਕਰਕੇ ਜਿਹੜੇ ਪੰਜਾਬੀ ਪਹਿਲਾਂ ਸ਼ਿਫਟ ਹੋਏ ਸੀਗੇ ਤੇ ਉਸ ਤੋਂ ਬਾਅਦ ਅਗਲੀਆਂ ਪੀੜ੍ਹੀਆਂ ਵੀ ਇੱਥੇ ਕੰਮ ਕਰ ਰਹੀਆਂ ਨੇ।
ਹਾਂਜੀ।
ਤੁਹਾਨੂੰ ਵਧੀਆ ਲੱਗਦਾ ਸ਼ਹਿਰ ਇਹ?
ਹਾਂ।
ਮੰਨ ਲਓ ਕੋਈ ਦਿੱਕਤ ਨਹੀਂ ਹੈ ਕਿ ਮੰਨ ਲਓ ਵੀ ਜਿਵੇਂ ਪੰਜਾਬੀ ਸਰਦਾਰ ਇੱਥੇ ਘੱਟ ਗਿਣਤੀ 'ਚ ਨੇ?
ਨਹੀਂ ਨਹੀਂ, ਉਸ ਤਰ੍ਹਾਂ ਨਹੀਂ ਹੈ।
ਮਤਲਬ ਕੋਈ ਦਿੱਕਤ ਨਹੀਂ, ਸਾਰੇ ਰਲ ਮਿਲ ਕੇ ਰਹਿੰਦੇ ਆ।
ਹਾਂ, ਸਭ ਮਿਲ ਕੇ ਰਹਿੰਦੇ।
ਬਹੁਤ ਵਧੀਆ ਸ਼ਹਿਰ ਹੈ ਨਾ।
ਹਾਂਜੀ।
ਸਾਨੂੰ ਵੀ ਘੁੰਮ ਕੇ ਕਾਫੀ ਮਜ਼ਾ ਆ ਰਿਹਾ। ਅਸੀਂ ਐਕਚੁਅਲੀ ਕਲਕੱਤਾ ਜਾਣਾ ਸੀਗਾ ਤੇ ਬਾਕੀ ਅਸੀਂ
ਪ੍ਰੋਬਲਮ ਕੀ ਹੋ ਗਈ, ਬਸ ਗੁਰੂ ਮਹਾਰਾਜ ਨੇ ਦਿੱਤਾ ਹੀ ਹੈ ਇਸ ਤਰ੍ਹਾਂ ਹੀ ਸਾਨੂੰ।
ਹਾਂਜੀ। ਨਹੀਂ, ਐਕਚੁਅਲੀ ਤੁਹਾਨੂੰ ਦੱਸਦਾ ਕਿ ਜਿਸ ਤਰ੍ਹਾਂ ਪੰਜਾਬ ਦਾ ਮਾਹੌਲ ਹੈਗਾ ਆ ਤੇ ਆਪਾਂ ਸੋਚਦੇ ਹਾਂ ਕਿ ਜਿੱਥੇ ਘੱਟ ਗਿਣਤੀ ਹੁੰਦੀ ਆ ਉੱਥੇ ਮੰਨ ਲਓ ਵੀ ਉਹ ਕੌਮ ਨੂੰ ਖਤਰਾ ਹੁੰਦਾ ਹੈ, ਤੇ ਇਦਾਂ ਦੀ ਕੋਈ ਗੱਲ ਨਹੀਂ, ਸਾਰੇ ਮਿਲ ਵਲ ਕੇ ਰਹਿੰਦੇ ਆ।
ਨਹੀਂ, ਸਾਰੇ ਮਿਲ ਕੇ ਰਹਿੰਦੇ ਇੱਥੇ।
ਤੁਹਾਡਾ ਨਾਮ ਕੀ ਹੈ?
ਜਸਕਰਨ ਸਿੰਘ।
ਜਸਕਰਨ।
ਹਾਂਜੀ।
ਚਲੋ ਠੀਕ ਹੈ ਵੀਰ ਜੀ, ਧੰਨਵਾਦ ਜੀ, ਸ਼ੁਕਰੀਆ। ਇੱਧਰ ਵਾਲੀ ਸਾਈਡ ਦੋਸਤੋ ਜਾਮਾ ਮਸਜਿਦ ਬਣੀ ਹੋਈ ਹੈ, ਜੋ ਕਿ ਕਾਫੀ ਖੂਬਸੂਰਤ ਬਣੀ ਹੋਈ ਹੈ। ਅਸੀਂ ਰੋਡ ਤੋਂ ਲੰਘ ਰਹੇ ਸੀਗੇ, ਸਾਡਾ ਧਿਆਨ ਜਿਹੜਾ ਹੈਗਾ ਨੇ ਖਿੱਚਿਆ। ਇਹ ਵੀ ਸਾਕਸ਼ੀ ਦੇ ਵਿੱਚ ਹੀ ਬਣੀ ਹੋਈ ਹੈ।
ਇਹ ਸਾਰੀਆਂ ਚੀਜ਼ਾਂ ਜੋ ਨੇ ਉਹ ਇਸ ਚੀਜ਼ ਨੂੰ ਪ੍ਰੂਫ ਕਰਦੀਆਂ ਨੇ ਕਿ ਕਿਵੇਂ ਜਮਸ਼ੇਦਪੁਰ ਦੇ ਲੋਕ ਨੇ ਉਹ ਇੱਕ ਦੂਸਰੇ ਨਾਲ ਆਪਸੀ ਭਾਈਚਾਰਾ ਬਣਾ ਕੇ ਰੱਖਦੇ ਨੇ।
ਹਾਂਜੀ, ਤੇ ਮੰਨ ਲਓ ਵੀ ਹਰੇਕ ਕੋਨੇ ਦੇ ਉੱਤੇ ਤੁਹਾਨੂੰ ਗੁਰਦੁਆਰਾ, ਮਸਜਿਦ ਔਰ ਮੰਦਿਰ ਸਾਰਾ ਕੁਝ ਦੇਖਣ ਨੂੰ ਮਿਲਦਾ। ਕ੍ਰਿਸਚਨ ਲੋਕ ਵੀ ਇੱਥੇ ਰਹਿੰਦੇ ਆ ਔਰ ਸਾਰੇ ਰਲ ਮਿਲ ਕੇ ਰਹਿੰਦੇ ਆ, ਪੜ੍ਹੇ ਲਿਖੇ ਲੋਕ ਨੇ। ਵਧੀਆ ਕੰਪਨੀਆਂ ਇੱਥੇ ਹੈਗੀਆਂ ਨੇ, ਬਹੁਤ ਤਕੜੀਆਂ MNC ਕੰਪਨੀਆਂ। ਇਸ ਕਰਕੇ ਜਿਹੜੇ ਪੂਰੇ ਇੰਡੀਆ ਦੇ ਵਿੱਚੋਂ ਜਿਹੜੇ ਪੜ੍ਹੇ ਲਿਖੇ ਲੋਕ ਨੇ ਇੱਥੇ ਸੈਟਲਮੈਂਟ ਜਿਹੜੀ ਹੈਗੀ ਉਹ ਕਰਦੇ ਨੇ, ਔਰ ਜੌਬ ਕਰਦੇ ਨੇ ਤੇ ਸਾਰੇ ਰਲ ਮਿਲ ਕੇ ਰਹਿੰਦੇ ਆ। ਦੋਸਤੋ, ਇੱਥੇ ਬਹੁਤ ਵੱਡੇ ਵੱਡੇ ਟਾਟਾ ਕੰਪਨੀ ਦੇ ਜਿਹੜੇ ਹੈਗੇ ਆ ਪਲਾਂਟ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਧਰ ਇੱਕ ਗੇਟ ਲੱਗਿਆ ਹੋਇਆ ਤੇ ਇੱਦਾਂ ਦੇ ਜਿਹੜੇ ਹੈਗੇ ਸ਼ਹਿਰ ਦੇ ਬਹੁਤ ਸਾਰੇ ਗੇਟ ਨੇ, ਇਸ ਦੇ ਜਿਹੜੇ EMPLOYEE ਇੱਥੇ ਕੰਮ ਕਰਨ ਵਾਲੇ ਐਂਟਰ ਹੁੰਦੇ ਆ ਤੇ ਉਹਦੇ ਬਾਅਦ 'ਚ ਨਿਕਲਦੇ ਆ। ਤੇ ਤੁਸੀਂ ਦੇਖ ਸਕਦੇ ਹੋ ਸੜਕ ਦੇ ਇੱਧਰਲੀ ਸਾਈਡ, ਇੱਕ ਸਾਈਡ ਤੋਂ ਲੈ ਕੇ ਦੂਜੀ ਸਾਈਡ ਤੱਕ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ ਕ੍ਰਾਸ ਕਰਨ ਦੇ ਲਈ। ਤੇ ਇੱਥੇ ਮੰਨ ਲਓ ਵੀ ਲੱਖਾਂ ਦੇ ਗਿਣਤੀ ਦੇ ਹਿਸਾਬ ਨਾਲ ਜਿਹੜੇ ਹੈਗੇ ਵਰਕਰ ਕੰਮ ਕਰਦੇ ਨੇ। ਬਹੁਤ ਵੱਡੀ ਇਹ ਫੈਕਟਰੀ ਹੈ। ਬਾਕੀ ਜਿਹੜਾ ਸ਼ਹਿਰ ਹੈਗਾ ਇਹ ਕੰਪਨੀ ਦੇ ਆਲੇ ਦੁਆਲੇ ਵਸਿਆ ਹੋਇਆ।
ਦੋਸਤੋ, ਜੁਬਲੀ ਪਾਰਕ ਦੇ ਵਿੱਚ, ਇਹ ਹੈਗਾ ਜੁਬਲੀ ਪਾਰਕ ਦਾ, ਤੇ ਮੈਂ ਸੁਣਿਆ ਕਾਫੀ ਵੱਡਾ ਜਿਹੜਾ ਹੈਗਾ ਪਾਰਕ ਬਣਿਆ ਹੋਇਆ। ਬਾਕੀ ਕਮਲ ਦੇ ਦੱਸਣ ਦੇ ਮੁਤਾਬਕ ਆਪਾਂ ਇੱਥੇ ਆਏ ਆ ਦੋਸਤੋ।
ਫੂਡ ਵਿੱਚ ਹੀ ਚਾਈਨੀਜ਼ ਵਿੱਚ ਹੀ ਪੰਜਾਬੀ, ਸਾਰਾ ਕੁਝ,
ਪੰਜਾਬੀ, ਹਾਂ, ਸਾਰਾ ਕੁਝ ਫੂਡ ਤੁਹਾਨੂੰ ਇੱਥੇ ਅਵੇਲੇਬਲ ਹੋਏਗਾ।
ਅ ਪਿੰਚ ਆਫ ਐਵਰੀਥਿੰਗ।
ਹਾਂਜੀ, ਕਿਉਂਕਿ ਆਪਣੇ ਦੇਸ਼ ਦੇ ਹਰੇਕ ਕੋਨੇ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਵਸੇ ਹੋਏ ਨੇ, ਕਿ ਨਹੀਂ ਕਮਲ?
ਹਾਂਜੀ, ਔਰ ਮਿਲ ਜੁਲ ਕੇ ਵੀ ਰਹਿੰਦੇ ਨੇਗੇ।
ਇਸ ਕਰਕੇ ਹਰੇਕ ਤਰ੍ਹਾਂ ਦਾ ਖਾਣਾ ਜਿਹੜਾ ਹੈਗਾ ਇੱਥੇ ਮਿਲ ਜਾਏਗਾ ਤੁਹਾਨੂੰ ਆਰਾਮ ਦੇ ਨਾਲ। ਹਾਂਜੀ ਦੋਸਤੋ, ਇਹ ਸੀਗਾ ਜੁਬਲੀ ਪਾਰਕ ਤੇ ਆਪਾਂ ਹੁਣ ਇਹ ਵਲੌਗ the and ਕਰਨ ਲੱਗੇ ਹਾਂ। ਬਹੁਤ ਹੀ ਵਧੀਆ ਜਗ੍ਹਾ ਆ, ਬਹੁਤ ਵਧੀਆ ਹਵਾ ਚੱਲਦੀ ਆ ਔਰ ਆਪਣੀ ਝਾਲਮੁੜੀ,
ਬਾਕੀ ਤੁਹਾਨੂੰ ਹੋਰ ਵੀ ਜਮਸ਼ੇਦਪੁਰ ਦੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਦਿਖਾਵਾਂਗੇ, ਬਸ ਜੁੜੇ ਰਹੋ ਸਾਡੇ ਵਲੌਗਸ ਦੇ ਨਾਲ।
ਹਾਂ, ਬਾਕੀ ਝਾਲਮੁੜੀ ਆਪਾਂ ਲੈ ਲਈ ਆ, ਝਾਲਮੁੜੀ ਖਾਵਾਂਗੇ ਤੇ ਉਦੋਂ ਬਾਅਦ ਵਿੱਚ ਖਾ ਪੀ ਕੇ ਘਰੇ ਚੱਲਦੇ ਹਾਂ ਤੇ ਬਾਕੀ ਸਮਾਪਤ ਕਰਦੇ ਇਸ ਵਲੌਗ ਨੂੰ। ਅੱਗੇ ਕੋਲਕਾਤਾ ਦੀ ਸੀਰੀਜ਼ ਇਦਾਂ ਹੀ ਚੱਲਦੀਆਂ ਰਹਿਣਗੀਆਂ, ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਕਿ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਬ ਤੱਕ ਲਈ ਜੁੜੇ ਰਹੋ ਸਾਡੇ ਹਰੇਕ ਵਲੌਗ ਦੇ ਨਾਲ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵਲੌਗ ਸਾਡਾ ਕਿਵੇਂ ਦਾ ਲੱਗਿਆ। ਧੰਨਵਾਦ ਜੀ।